ਸਭ ਲੋਕੀ ਸਿਫਤਾਂ ਕਰਦੇ ਨੇ, ਸਭ ਲੋਕੀ ਸਿਫਤਾਂ, ਸਭ ਲੋਕੀ ਸਿਫਤਾਂ ਕਰਦੇ ਨੇ ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ। ਉਹਦਾ ਜੱਗ ਵਿੱਚ ਕੋਈ ਨਾ ਸਾਨੀ ਏ, ਕਲਗੀ ਦੀ ਝਲਕ ਨਿਰਾਨੀ ਏ। ਉਹਦਾ ਜੱਗ ਵਿੱਚ ਕੋਈ ਨਾ ਸਾਨੀ ਏ, ਕਲਗੀ ਦੀ ਝਲਕ ਨਿਰਾਨੀ ਏ। ਚੜ੍ਹਤਾਂ ਵਿੱਚ ਨਵੀਂ ਜਵਾਨੀ ਏ, ਲਿਸਕਾਂ ਨੇ ਸਿਰਜਣ, ਲਿਸਕਾਂ ਨੇ ਸਿਰਜਣਹਾਰ ਦੀਆਂ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ। ਜਦ ਉਹ ਸੋਹਣਾ ਸਰਦਾਰ ਦਿਸੇ, ਉਹਦਾ ਬਾਦਸ਼ਾਹੀ ਦਰਬਾਰ ਦਿਸੇ, ਉਹਦੀ ਲਿਸਕ ਰਹੀ ਤਲਵਾਰ ਦਿਸੇ, ਝੁਕ ਜਾਣ ਅੱਖਾਂ, ਝੁਕ ਜਾਣ ਅੱਖਾਂ ਸੰਸਾਰ ਦੀਆਂ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ। ਉਹਦੇ ਗੱਭਰੂ ਛੈਲ ਛਬੀਲੇ ਨੇ, ਮਸਤਾਨੇ ਤੇ ਫੁਰਤੀਲੇ ਨੇ, ਉਹਦੇ ਮਿੱਠੇ ਬੋਲ ਰਸੀਲੇ ਨੇ, ਕੋਇਲਾਂ ਵੀ ਤਨ ਮਨ, ਕੋਇਲਾਂ ਵੀ ਤਨ ਮਨ ਵਾਰਦੀਆਂ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ। ਜਦ ਚੋਟ ਨਗਾਰੇ ਪੈ ਜਾਂਦੀ, ਦਿੱਲੀ ਵੀ ਡਰਦੀ, ਦਿੱਲੀ ਵੀ ਡਰਦੀ ਛਹਿ ਜਾਂਦੀ, ਲਾਹੌਰ 'ਚ ਬਾਜੜ ਪੈ ਜਾਂਦੀ, ਸੁਰਤਾਂ ਭੁੱਲ ਜਾਣ, ਸੁਰਤਾਂ ਭੁੱਲ ਜਾਣ ਕੰਧਾਰ ਦੀਆਂ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ।
ਦਿਲਵਰ ਵੀ ਦਰਸ਼ਨ ਚਾਹੁੰਦਾ ਏ, ਪਿਆ ਗੀਤ ਸੱਜਣ ਦੇ ਗਾਉਂਦਾ ਏ। ਦਿਲਵਰ ਵੀ ਦਰਸ਼ਨ ਚਾਹੁੰਦਾ ਏ, ਪਿਆ ਗੀਤ ਸੱਜਣ ਦੇ ਗਾਉਂਦਾ ਏ। ਕਦੋਂ ਮਿਲੂ ਔਸ਼ੀਆਂ ਪਾਉਂਦਾ ਏ, ਨੀਲੇ ਦੇ ਸਾਹ, ਨੀਲੇ ਦੇ ਸਾਹ ਸਵਾਰ ਦੀਆਂ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ। ਸਭ ਲੋਕੀ ਸਿਫਤਾਂ ਕਰਦੇ ਨੇ, ਸਭ ਲੋਕੀ ਸਿਫਤਾਂ, ਸਭ ਲੋਕੀ ਸਿਫਤਾਂ ਕਰਦੇ ਨੇ, ਮੇਰੇ ਪਿਆਰੇ ਕਲਗੀ, ਮੇਰੇ ਪਿਆਰੇ ਕਲਗੀ ਧਾਰ ਦੀਆਂ।